ਹੈਲੋ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਸੈਮਸੰਗ ਨੇ ਆਪਣਾ ਨਵਾਂ ਸਮਾਰਟਫੋਨ Samsung Galaxy A56 launch ਕਰ ਦਿੱਤਾ ਹੈ। ਨਾਲ ਹੀ ਤੁਹਾਨੂੰ AI ਦੇ ਫੀਚਰ ਮਿਲਣ ਵਾਲੇ ਹੈ। ਇਹ ਆਹ ਫੋਨ ਉਹਨਾਂ ਲਈ ਬੈਸਟ ਹੋ ਸਕਦਾ ਹੈ ਜੋ S series ਨਹੀਂ ਲੈ ਸਕਦੇ। Galaxy A56 phone 5000 mAh ਦੀ battery, Exynos 1580 processor and IP67 ਦੇ ਨਾਲ ਆਉਂਦਾ ਹੈ। ਬਾਕੀ ਆਹ ਫੋਨ ਤੁਹਾਡਾ ਹੋ ਸਕਦਾ ਹੈ ਸਿਰਫ 38,999 ਰੁਪਏ 'ਚ, ਪਰ ਮੈਨੂੰ ਕੋਸਟਲੀ ਲੱਗ ਰਿਹਾ। ਥੋੜ੍ਹੇ ਜਿਹੇ ਪੈਸੇ ਪਾ ਕੇ ਤੁਸੀਂ S series ਦਾ ਫੋਨ ਲੈ ਸਕਦੇ ਹੋ। ਚਲਿਏ ਹੁਣ ਆਪਾਂ ਇਸ ਫੋਨ ਦੀ ਅਨਬਾਕਸਿੰਗ ਕਰ ਲਈਏ। ਉਸ ਤੋਂ ਪਹਿਲਾਂ ਤੁਸੀਂ ਵੇਖ ਰਹੇ ਹੋ UnboxXpert Punjabi YouTube channel. ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ ਤਾਂ ਕਿ ਅੱਗੇ ਆਉਣ ਵਾਲੀ ਵੀਡੀਓ ਤੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ। ਚਲਿਏ ਆਪਾਂ ਹੁਣ ਅਨਬਾਕਸਿੰਗ ਕਰ ਲਈਏ। ਕਿ ਤੁਸੀਂ ਵੇਖ ਸਕਦੇ ਹੋ ਕਿ ਬਾਕਸ ਦੇ ਉੱਤੇ Samsung brand ਤੇ ਥੱਲੇ ਸਾਈਡ Galaxy A56 ਲਿਖਿਆ ਹੋਇਆ ਹੈ। ਬਾਕਸ ਨੂੰ ਖੋਲ੍ਹਦੇ ਹੀ ਤੁਹਾਨੂੰ ਫੋਨ ਮਿਲ ਜਾਂਦਾ ਹੈ। ਚਲਿਏ ਫੋਨ ਨੂੰ ਇੱਕ ਸਾਈਡ ਤੇ ਰੱਖ ਲਈਏ ਤੇ ਵੇਖ ਲੈਂਦੇ ਹਾਂ ਕਿ ਕੰਪਨੀ ਨੇ ਹੋਰ ਕੀ ਕੀ ਦਿੱਤਾ ਹੈ। SIM ejector tool, Type C to Type C cable, ਨਾਲ ਫੋਨ ਦੀ ਜਨਮ ਕੁੰਡਲੀ। ਬਾਕੀ ਸੈਮਸੰਗ ਨੇ ਕਵਰ ਅਡਾਪਟਰ ਨਹੀਂ ਦਿੱਤਾ ਇਸ ਫੋਨ ਦੇ ਨਾਲ। ਤੁਸੀਂ ਮੈਨੂੰ ਦੱਸਿਓ ਕਮੈਂਟ ਬਾਕਸ 'ਚ ਆਹ ਗੱਲ ਕੰਪਨੀ ਦੀ ਸਹੀ ਹੈ ਜਾਂ ਨਹੀਂ। ਮੇਰੇ ਕੋਲ ਜਿਹੜਾ ਕਲਰ ਹੈ ਉਹ ਹੈ ਔਸਮ ਗ੍ਰੇਫਾਈਟ ਕਲਰ। ਇਸ ਤੋਂ ਇਲਾਵਾ ਤੁਸੀਂ ਦੋ ਹੋਰ colour Awesome Olive, Awesome Light Grey 'ਚ ਫੋਨ ਨੂੰ ਲੈ ਸਕਦੇ ਹੋ। ਡਿਜ਼ਾਈਨ ਵੇਖੀਏ ਤਾਂ ਇਸ ਵਾਰ ਚੇਂਜਸ ਕਰ ਦਿੱਤਾ ਹੈ, ਖਾਸ ਕਰ ਕੈਮਰਾ ਮੋਡਿਊਲ ਦਾ। ਪਿਛਲੇ ਸਾਲ ਰਿੰਗਸ 'ਚ ਆਉਂਦਾ ਸੀ, ਪਰ ਆਹ ਫੋਨ ਇਸ ਸੀਰੀਜ਼ ਦਾ ਸਭ ਤੋਂ ਪ੍ਰੀਮੀਅਮ ਫੋਨ ਹੈ, ਪ੍ਰਾਈਸ 'ਚ ਵੀ, ਬਿਲਡ 'ਚ ਵੀ। ਫੋਨ ਦੀ ਬੈਕ ਸਾਈਡ 'ਚ ਗਲਾਸ, ਸਾਈਡਸ 'ਚ metal frame, flat frame with rounded corner and button ਦੇ ਕੋਲ ਤੁਸੀਂ ਵੇਖ ਸਕਦੇ ਹੋ ਵੱਖਰੀ ਦੀ ਸ਼ੇਪ ਦਿੱਤੀ ਗਈ ਹੈ। ਹੁਣ ਗੱਲ ਕਰੀਏ ਫੋਨ ਦੀ weight ਦੀ। ਇਸ ਦਾ weight ਸਿਰਫ 198 ਗ੍ਰਾਮ ਹੈ ਐਂਡ ਇਸ ਸੀਰੀਜ਼ ਦਾ ਹੁਣ ਤੱਕ ਦਾ ਸਲਿਮੈਸਟ ਫੋਨ ਹੈ। ਪਿਛਲੇ ਸਾਲ A55 ਦੀ 8.22 mm ਦੀ ਥਿਕਨੈਸ ਦਿੱਤੀ ਗਈ ਸੀ, ਹੁਣ A56 model 'ਚ ਤੁਹਾਨੂੰ 7.4 mm ਦੀ ਥਿਕਨੈਸ ਮਿਲ ਰਹੀ ਹੈ। ਬਿਲਡ ਦੀ ਗੱਲ ਕਰੀਏ ਤਾਂ ਇਸ ਫੋਨ 'ਚ ਗੋਰਿਲਾ ਗਲਾਸ ਵਿਕਟਸ ਪਲੱਸ ਦੀ ਪ੍ਰੋਟੈਕਸ਼ਨ ਮਿਲਦੀ ਹੈ ਐਂਡ IP67 rating ਦੇ ਨਾਲ ਆਉਂਦਾ ਹੈ। ਹੁਣ ਪੋਰਟਸ ਐਂਡ ਬਟਨ ਵੇਖ ਲਈਏ। ਜਿਵੇਂ ਕਿ ਤੁਸੀਂ ਵੇਖ ਸਕਦੇ ਹੋ, ਥੱਲੇ side SIM card tray, microphone, Type C charging port, again microphone and speaker grill ਦਿੱਤਾ ਹੋਇਆ। ਰਾਈਟ ਸਾਈਡ 'ਚ ਤੁਹਾਨੂੰ power on off button, volume rocker button ਮਿਲਦਾ ਹੈ। ਉੱਤੇ ਸਾਈਡ ਤੇ ਡਿਊਲ ਨੋਇਜ਼ ਕੈਂਸਲੇਸ਼ਨ ਮਾਈਕ੍ਰੋਫੋਨ ਵੇਖ ਸਕਦੇ ਹੋ। ਲੈਫਟ ਸਾਈਡ 'ਚ ਕੁਝ ਵੀ ਨਹੀਂ ਦਿੱਤਾ ਹੋਇਆ। SIM card tray ਕੱਢ ਕੇ ਵੇਖ ਲੈਂਦੇ ਆ। ਇਸ 'ਚ dual nano SIM card slot ਮਿਲਦਾ ਹੈ। ਹੁਣ ਗੱਲ ਕਰਦੇ ਹਾਂ ਡਿਸਪਲੇ ਦੀ। ਇਸ ਫੋਨ 'ਚ ਤੁਹਾਨੂੰ 6.7 ਇੰਚ ਦੀ FHD+ Super AMOLED flat display ਮਿਲਦੀ ਹੈ 120 ਹਰਟਜ਼ ਦੇ ਨਾਲ। 1200 ਨਿਟਸ ਦੀ ਬ੍ਰਾਈਟਨੈਸ ਮਿਲਦੀ ਹੈ, ਧੁੱਪ ਵਿੱਚ ਆਰਾਮ ਨਾਲ ਯੂਜ਼ ਕਰ ਸਕਦੇ ਹੋ। ਇਸ ਤੋਂ ਇਲਾਵਾ HDR10+ ਦਾ ਵੀ ਸਪੋਰਟ ਮਿਲਦਾ ਹੈ। OTT apps, Netflix, Amazon ਵਗੈਰਾ ਤੇ ਤੁਸੀਂ HDR10 'ਚ ਕੰਟੈਂਟ ਨੂੰ ਵੇਖ ਸਕਦੇ ਹੋ। ਵਾਈਡ 1 L1 ਦਾ ਵੀ ਸਪੋਰਟ ਹੈ। ਵੈਸੇ ਆਹ ਫੋਨ ਡਿਊਲ ਸਟੀਰੀਓ ਸਪੀਕਰ ਦੇ ਨਾਲ ਆਉਂਦਾ ਹੈ ਵਿਦ ਡੋਲਬੀ ਐਟਮੋਸ ਸਪੋਰਟ ਦੇ ਨਾਲ। ਇਸ ਦੀ ਲਾਊਡਨੈਸ ਐਂਡ ਕਲੀਅਰਿਟੀ ਬਹੁਤ ਵਧੀਆ ਹੈ। ਪਰਫਾਰਮੈਂਸ ਦੀ ਗੱਲ ਕਰਾਂ ਤਾਂ ਇਸ ਫੋਨ 'ਚ ਤੁਹਾਨੂੰ ਐਗਜ਼ੋਨਸ 1580 ਪ੍ਰੋਸੈਸਰ ਮਿਲਦਾ ਹੈ LPDDR5X RAM and UFS 3.1 storage the we support ਮਿਲਦਾ ਹੈ। ਬਾਕੀ ਜਿਹੜਾ Exynos 1580 processor ਹੈ, ਇਹ ਮਲਟੀ ਕੋਰ 'ਚ Snapdragon 7 Generation 3 ਨਾਲੋਂ ਵਧੀਆ ਹੈ, ਪਰ ਓਵਰਆਲ Snapdragon 7 Generation 3 ਇਹਦੇ ਨਾਲੋਂ ਵਧੀਆ ਹੈ। ਬਾਕੀ ਐਂਟੂਟੂ ਸਕੋਰ ਦੀ ਗੱਲ ਕਰੀਏ ਤਾਂ ਐਂਟੂਟੂ ਸਕੋਰ 9 ਤੋਂ 10 ਲੱਖ ਦੇ ਆਸ-ਪਾਸ ਨਿਕਲ ਕੇ ਆਉਂਦਾ ਹੈ। ਬਾਕੀ ਤੁਹਾਨੂੰ ਪਤਾ ਹੀ ਹੋਵੇਗਾ, ਆਹ ਸੀਰੀਜ਼ ਪਰਫਾਰਮੈਂਸ ਦੇ ਲਈ ਨਹੀਂ ਸੀ ਹਮੇਸ਼ਾ ਤੋਂ, ਪਰ ਇਸ ਵਾਰ they done it better. Gaming ਦੀ ਗੱਲ ਕਰਾਂ ਤਾਂ ਤੁਸੀਂ BGMI ਸਿਰਫ 30 FPS ਤੇ ਹੀ ਖੇਲ ਸਕਦੇ ਹੋ। 60 FPS ਦੀ ਸਪੋਰਟ ਹਜੇ ਤੱਕ ਅਨਲੌਕ ਨਹੀਂ ਹੋਈ ਹੈ। ਬਾਕੀ ਮੇਰੇ ਹਿਸਾਬ ਨਾਲ 60 FPS ਦਾ ਸਪੋਰਟ ਦੇ ਸਕਦੇ ਹੋ ਆਉਣ ਵਾਲੀ ਅਪਡੇਟਸ ਦੇ ਵਿੱਚ, ਜਿਵੇਂ ਕਿ ਇਹਨਾਂ ਨੇ ਪਿਛਲੇ ਸਾਲ ਕੀਤਾ ਸੀ। ਬਾਕੀ ਆਹ ਫੋਨ ਤਿੰਨ ਵੇਰੀਐਂਟ 'ਚ ਆਉਂਦਾ ਹੈ, 8 128 GB, 8 256 GB and 12 256 GB 'ਚ। ਜੇ ਬੈਟਰੀ ਐਂਡ ਚਾਰਜਰ ਦੀ ਗੱਲ ਕਰਾਂ ਤਾਂ ਇਸ ਫੋਨ 'ਚ ਤੁਹਾਨੂੰ 5000 mAh ਦੀ ਬੈਟਰੀ ਮਿਲਦੀ ਹੈ। ਬਾਕੀ ਸਭ ਤੋਂ ਵਧੀਆ ਗੱਲ ਹੈ, ਐਸ ਸੀਰੀਜ਼ ਵਾਂਗੂ ਇਸ 'ਚ ਵੀ 45 ਵਾਟ ਦੀ ਚਾਰਜਿੰਗ ਸਪੋਰਟ ਮਿਲਦੀ ਹੈ, ਪਰ ਤੁਹਾਨੂੰ ਅਡੈਪਟਰ ਅੱਡ ਤੋਂ ਲੈਣਾ ਪਵੇਗਾ, ਜਿਹੜਾ ਠੀਕ ਠੀਕ ਠਾਕ ਹੀ ਮਹਿੰਗਾ ਹੈ। ਹੁਣ ਗੱਲ ਕਰੀਏ OS and UI ਦੀ ਤਾਂ ਤੁਹਾਨੂੰ ਇਸ ਫੋਨ 'ਚ ਮਿਲਣ ਵਾਲਾ ਹੈ Samsung ਦਾ ਲੇਟੈਸਟ One UI 7 based Android 15। ਇਸ ਦੇ ਨਾਲ Samsung ਵੱਲੋਂ ਫੋਨ 'ਚ 6 ਸਾਲ ਦੀ ਮੇਜਰ ਐਂਡਰੋਇਡ ਅਪਡੇਟਸ ਤੇ 6 ਸਾਲ ਦੀ ਸਿਕਿਉਰਿਟੀ ਅਪਡੇਟਸ ਵੀ ਮਿਲੂ। ਇਸ ਫੋਨ 'ਚ ਤੁਹਾਨੂੰ ਪ੍ਰੀ ਇੰਸਟਾਲਡ ਐਪਸ ਵੀ ਵੇਖਣ ਨੂੰ ਮਿਲਣਗੀਆਂ, ਜੋ ਕਿ ਤੁਸੀਂ ਆਪਦੇ ਹਿਸਾਬ ਨਾਲ ਅਨਇੰਸਟਾਲ ਕਰ ਸਕਦੇ ਹੋ। ਚਲਿਏ ਹੁਣ ਗੱਲ ਕਰਦੇ ਹਾਂ ਕੈਮਰੇ ਦੀ। Samsung ਨੇ ਇਸ ਫੋਨ 'ਚ ਟ੍ਰਿਪਲ ਕੈਮਰਾ ਸੈਟਅਪ ਦਿੱਤਾ ਹੈ। 50 ਮੈਗਾਪਿਕਸਲ ਦਾ ਮੇਨ ਕੈਮਰਾ OIS ਦੇ ਨਾਲ, 12 megapixel ultra wide, 5 megapixel micro and 12 megapixel the selfie camera ਦਿੱਤਾ ਹੈ। ਬਾਕੀ ਮੈਂ ਵੱਖ-ਵੱਖ ਕੰਡੀਸ਼ਨ 'ਚ ਫੋਟੋ ਕੱਢ ਕੇ ਵੇਖੀਆਂ ਸੀ। ਸਭ ਤੋਂ ਪਹਿਲਾਂ ਮੇਨ ਕੈਮਰੇ 'ਚ ਡਾਇਨਾਮਿਕ ਰੇਂਜ ਕਾਫੀ ਵਧੀਆ ਮਿਲ ਜਾਂਦੀ ਹੈ, ਡਿਟੇਲ ਵੀ ਕਾਫੀ ਵਧੀਆ ਨਿਕਲ ਕੇ ਆ ਰਹੀ ਹੈ। ਪੋਰਟਰੇਟ ਮੋਡ 'ਚ ਤੁਸੀਂ ਡਿਜੀਟਲੀ 2x 'ਚ ਫੋਟੋ ਕਲਿੱਕ ਕਰ ਸਕਦੇ ਹੋ ਐਂਡ it's better. ਬਾਕੀ ਓਵਰਆਲ ਵਧੀਆ ਫੋਟੋਸ ਕੱਢ ਕੇ ਦੇ ਰਿਹਾ ਐਂਡ ਸੈਲਫੀ ਕੈਮਰਾ we better ਹੈ, ਇਹਦਾ ਕਲਰ ਵਗੈਰਾ ਵਧੀਆ ਤਰ੍ਹਾਂ ਨਾਲ ਹੈਂਡਲ ਕਰ ਲੈਂਦਾ ਹੈ। ਇਸ ਤੋਂ ਇਲਾਵਾ ਵੀਡੀਓ ਦੀ ਗੱਲ ਕਰਾਂ ਤਾਂ ਇਸ ਫੋਨ 'ਚ ਮੇਨ ਕੈਮਰੇ ਦੇ ਨਾਲ ਤੁਸੀਂ 4K 30 FPS maximum ਤੇ ਵੀਡੀਓ ਰਿਕਾਰਡ ਕਰ ਸਕਦੇ ਹੋ। ਬਾਕੀ ਫਰੰਟ ਕੈਮਰੇ ਦੇ ਨਾਲ ਵੀ 4K 30 FPS ਤੇ ਵੀਡੀਓ ਰਿਕਾਰਡ ਕਰ ਸਕਦੇ ਹੋ। ਬਾਕੀ ਮੈਂ ਇਸ ਫੋਨ ਦੀ ਖਿੱਚੀ ਹੋਈ ਸਾਰੀ ਫੋਟੋਜ਼ Google Drive ਤੇ ਪਾ ਦਿੱਤੀ ਹੈ, ਉਹਨਾਂ ਦਾ ਲਿੰਕ ਡਿਸਕ੍ਰਿਪਸ਼ਨ 'ਚ ਦੇ ਦਿੱਤਾ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ। ਕਨੈਕਟੀਵਿਟੀ ਦੇ ਬਾਰੇ ਗੱਲ ਕਰੀਏ ਤਾਂ ਇਸ ਫੋਨ 'ਚ ਤੁਹਾਨੂੰ Wi-Fi 6 ਮਿਲਦਾ ਹੈ, Bluetooth 5.3 ਹੈ, VoNR ਹੈ, NFC ਦਾ ਵੀ ਸਪੋਰਟ ਮਿਲਦਾ ਹੈ, IR blaster ਨਹੀਂ ਦਿੱਤਾ ਹੈ। ਬਾਕੀ ਸਾਰੇ 5G bands ਮਿਲਦੇ ਹੈ ਜੋ ਕੰਪਨੀ ਵੱਲੋਂ ਸਪੋਰਟਡ ਹੈ। ਫਾਈਨਲੀ ਹੁਣ ਗੱਲ ਕਰਦੇ ਹਾਂ ਇਸ ਦੇ ਪ੍ਰਾਈਸ ਤੇ ਮੇਰੇ ਓਪੀਨੀਅਨ ਦੀ। Samsung Galaxy A56 ਤਿੰਨ ਵੇਰੀਐਂਟ 'ਚ ਆਉਂਦਾ ਹੈ। 8 128 GB ਜੋ ਤੁਹਾਨੂੰ 41,999 'ਚ ਮਿਲਦਾ ਹੈ। ਦੂਜਾ ਵੇਰੀਐਂਟ 8 256 ਇਹ ਤੁਹਾਨੂੰ ਮਿਲੇਗਾ 44,999 ਰੁਪਏ 'ਚ ਤੇ ਤੀਜਾ ਵੇਰੀਐਂਟ 12 256 GB 47,999 'ਚ ਮਿਲੂ। ਬਾਕੀ ਕੋਈ ਵੀ ਆਫਰ ਚੱਲ ਰਿਹਾ ਹੈ, ਉਹਨਾਂ ਦੀ ਡਿਟੇਲਸ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਜਾ ਕੇ ਤੁਸੀਂ ਵੇਖ ਸਕਦੇ ਹੋ। ਹੁਣ ਮੈਂ ਗੱਲ ਕਰਦਾ ਹਾਂ ਉਹ ਪੁਆਇੰਟ ਜੋ ਹੈਲਪ ਕਰ ਸਕਦੇ ਆ ਤੁਹਾਡੀ ਕਿ ਆਹ ਫੋਨ ਤੁਹਾਨੂੰ ਲੈਣਾ ਚਾਹੀਦਾ ਹੈ ਜਾਂ ਨਹੀਂ ਲੈਣਾ ਚਾਹੀਦਾ। ਸੈਮਸੰਗ ਨੇ ਡਿਜ਼ਾਈਨ 'ਤੇ ਫੋਕਸ ਕੀਤਾ ਹੈ, ਚੇਂਜਸ ਵੇਖਣ ਨੂੰ ਮਿਲਦੇ ਹੈ, ਪ੍ਰੋਸੈਸਰ 'ਚ ਵੀ ਕਾਫੀ ਇੰਪਰੂਵਮੈਂਟ ਕੀਤੀ ਹੈ। ਇਸ ਤੋਂ ਇਲਾਵਾ 6+6, ਮਤਲਬ 6 6 ਸਾਲ ਦੀ ਮੇਜਰ ਅਪਡੇਟਸ, 6 ਸਾਲ ਦੀ ਸਿਕਿਉਰਿਟੀ ਅਪਡੇਟਸ ਵੇਖਣ ਨੂੰ ਮਿਲਦੀ ਹੈ। ਪਰ ਸੈਮਸੰਗ ਨੇ ਇਸ ਮਾਡਲ ਦਾ ਪ੍ਰਾਈਸ ਥੋੜ੍ਹਾ ਜ਼ਿਆਦਾ ਹੀ ਰੱਖਿਆ ਹੈ, ਸ਼ਾਇਦ ਇਹ ਨੈਗੇਟਿਵ ਪੁਆਇੰਟ ਹੋ ਸਕਦਾ। ਬਾਕੀ ਤੁਹਾਨੂੰ ਆਹ ਫੋਨ ਕਿਵੇਂ ਲੱਗਿਆ, ਕਮੈਂਟ ਬਾਕਸ 'ਚ ਜ਼ਰੂਰ ਦੱਸਿਓ। ਬਾਕੀ ਮਿਲਦੇ ਹਾਂ ਅਗਲੀ ਵੀਡੀਓ 'ਚ। ਉਸ ਤੋਂ ਪਹਿਲਾਂ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।